ਬੱਚੇ ਦਾ ਇਸ ਤਰ੍ਹਾਂ ਜਿਹੜਾ ਸਾਡੇ ਨਾਲ ਸਾਡੇ ਪ੍ਰਤੀ ਵਿਹਾਰ ਆ, ਉਹਨੂੰ ਕਿੰਨਾ ਚਿਰ ਬਰਦਾਸ਼ਤ ਕਰਾਂਗੇ? ਫਿਰ ਅਸੀਂ ਉਹ ਸਰਪੰਚ ਸਾਹਿਬ ਬਹੁਤ ਵਧੀਆ ਸੀ, ਉਹਨਾਂ ਨੇ ਸਾਡੀ ਗੱਲ ਮੰਨੀ। ਕੱਲ੍ਹ ਵੀ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਤੋਂ ਉਹਨਾਂ ਨੂੰ ਦਾਖਲ ਕਰਾ ਕੇ ਮੈਂ ਰਸੀਦ ਮੰਗਾਈ ਕੱਲ੍ਹ ਉਹਨਾਂ ਨੂੰ। ਕੋਈ ਸਰਕਾਰ ਵੱਲੋਂ ਅਪਰੋਚੇਬਲ ਜਿਹੜੇ ਸੈਂਟਰ ਚਲਾਏ ਜਾ ਰਹੇ ਆ, ਜਿਨ੍ਹਾਂ ਵਿੱਚ ਘੱਟ ਖਰਚਾ ਆਉਂਦਾ। ਜਿਹੜੇ ਪ੍ਰਾਈਵੇਟ ਹੈਗੇ ਆ, ਆਪਣੇ ਤੌਰ ਤੌਰ ਤੇ ਚਲਾਉਂਦੇ ਆ, ਉਹ ਉਹ ਲਗਭਗ ਪੰਦਰਾਂ ਤੋਂ ਪੱਚੀ ਹਜ਼ਾਰ ਰੁਪਏ ਹਰ ਬੱਚੇ ਦਾ ਹਰ ਮਹੀਨੇ ਲੱਗਦਾ।
ਉਹ ਮਹਿੰਗੇ ਨੇ।
ਕੋਈ ਕਈ ਫੈਮਲੀਆਂ ਅਫੋਰਡ ਕਰਨ ਦੇ ਫਿੱਟ ਨਹੀਂ। ਅਸੀਂ ਉਹਨਾਂ ਕੁ ਤਾਂ ਪੈਸਾ ਕਮਾਉਂਦੇ ਵੀ ਹਾਂ ਜਿੰਨਾ ਆਪਾਂ ਬੱਚੇ ਨੂੰ ਬਚਾਉਣ ਲਈ ਲਾ ਦਿੰਦੇ ਹਾਂ। ਉਹ ਇਹ ਵੀ ਉਹ ਚੀਜ਼ਾਂ ਤੋਂ ਪਰੇ ਹਟ ਕੇ ਦੋ ਸੈਂਟਰ ਸਾਡੇ ਸਰਕਾਰ ਦੇ ਨੇ ਹੈਗੇ, ਇੱਕ ਤਾਂ ਇੱਥੇ ਭੁੰਗਰ ਨਹੀਂ ਹੈਗਾ, ਘੁੰਗਰਾਲੀ ਪਤਾ ਨਹੀਂ ਪਿੰਡ ਹੈਗਾ ਵੀ ਕਿੱਥੇ ਖੁੱਲ੍ਹਿਆ, ਸਰਕਾਰ ਦਾ ਮਾਨਤਾ ਪ੍ਰਾਪਤ ਆ, ਇੱਕ ਰਾੜਾ ਸਾਹਿਬ ਹੈਗਾ।
ਘੁੰਗਰਾਲੀ ਪਿੰਡ ਆਹੀ ਹੈ ਜਿਹੜਾ?
ਹਾਂਜੀ ਹਾਂਜੀ, ਨਹੀਂ ਇੱਧਰਲੇ ਪਾਸੇ ਉਹ ਪਿੰਡ ਇੱਧਰ ਘੁੰਗਰਾਲੀ ਰਾਜਪੂਤਾਂ ਗੋਬਿੰਦਪੁਰ ਦੇ ਲਾਗੇ ਘੁੰਗਰਾਲੀ ਰਾਜਪੂਤਾਂ।
ਆਹੀ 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 ਘੁੰਗਰਾਲੀ ਹੈ। ਹਾਂਜੀ।
ਉਸ ਨੂੰ ਨੱਥ ਪਾਉਣ ਲਈ ਸਤਿਕਾਰਯੋਗ ਡੀਐਸਪੀ ਸਾਹਿਬ ਆਪਣੇ ਉਪਰਾਲੇ ਕਰ ਰਹੇ ਨੇ, ਸਰਕਾਰ ਉਪਰਾਲੇ ਕਰ ਰਹੀ ਹੈ। ਅੱਜ ਜਿਹੜੀ ਮੀਟਿੰਗ ਦੇ ਵਿੱਚ ਤੁਹਾਨੂੰ ਸੁਝਾਅ ਦਿੱਤੇ ਗਏ ਨੇ, ਆਪਣੇ ਬੱਚਿਆਂ ਨੂੰ ਆਪਣੇ ਘਰ ਦੇ ਵਿੱਚ ਆਪਾਂ ਆਂਢ ਗੁਆਂਢ ਪਤਾ ਆਪਾਂ ਨੂੰ ਹੁੰਦਾ ਹੀ ਹੈ ਵੀ ਕੌਣ ਖਾਂਦਾ, ਕੌਣ ਵੇਚਦਾ, ਲੇਕਿਨ ਹਰ ਇੱਕ ਬੰਦਾ ਡਰਦਾ। ਉਹ ਡਰਦਾ ਕਾਹਤੇ ਵੀ ਕਾਹਨੂੰ ਅਸੀਂ ਬਦਬਦੀ ਪਾਉਣੀ ਆ ਜਾਂ ਨਸ਼ੇ ਵਾਲੇ ਦਾ ਪਤਾ ਨਹੀਂ ਕਦ ਆ ਕੇ ਡਾਂਗ ਚੱਕ ਲੈਣੀ ਹੈ। ਉਹ ਪਰਦੇ ਨਾਲ ਜੇ ਆਪਾਂ ਦੱਸ ਵੀ ਦੇਵਾਂਗੇ, ਕਿਸੇ ਦਾ ਸੁਧਾਰ ਹੋ ਜਾਵੇ, ਤਾਂ ਉਹ ਡੀਐਸਪੀ ਸਾਹਿਬ ਉਹ ਨਾਂ ਡਿਸਕਲੋਜ਼ ਨਹੀਂ ਕਰਨਗੇ। ਤੇ ਇਸ ਤਰ੍ਹਾਂ ਆਪਣਾ ਆਪਣੇ ਨਗਰ ਦਾ ਹੀ ਆਪਾਂ ਸੁਧਾਰ ਕਰ ਸਕਦੇ ਹਾਂ। ਪਹਿਲਾਂ ਆਪਣੇ ਘਰ ਤੋਂ ਹੀ ਸੁਧਾਰ ਕਰਨਾ ਪਊਗਾ। ਅੱਜ ਦੀ ਇਸ ਮੀਟਿੰਗ ਦੇ ਵਿੱਚ ਆਪਾਂ ਨੂੰ ਜੋ ਸੇਧ ਡੀਐਸਪੀ ਸਾਹਿਬ ਤੇ ਐਸਐਸਓ ਸਾਹਿਬ ਨੇ ਦਿੱਤੀ, ਇਹਨਾਂ ਦਾ ਕੋਟਾਨ ਕੋਟ ਸ਼ੁਕਰਾਨਾ ਤੇ ਧੰਨਵਾਦ ਹੈ। ਸਤਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਤੇ ਇਹਨਾਂ ਦੀ ਦਿਨ ਦੁਗਣੀ ਰਾਤ ਚੌਗੁਣੀ ਪ੍ਰਮਾਤਮਾ ਤਰੱਕੀ ਕਰੇ ਤੇ ਇਸ ਤਰ੍ਹਾਂ ਹੀ ਇਹ ਵਧੀਆ ਉਪਰਾਲੇ ਕਰਦੇ ਰਹਿਣ ਤਾਂ ਕਿ ਪਬਲਿਕ ਇਹਨਾਂ ਦੇ ਗੁਣ ਗਾਉਂਦੀ ਰਹੇ ਤੇ ਪ੍ਰਮਾਤਮਾ ਵੀ ਇਹਨਾਂ ਦਾ ਸਾਥ ਦੇਵੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ ਲੇਟ ਹੋ ਗਏ, ਲੇਟ ਹੋ ਗਏ। ਚਾਹ ਤੋਂ ਪਹਿਲਾਂ ਲਿਆਉਣੇ ਸੀ।
ਚਲੋ ਕੋਈ ਨਹੀਂ, ਇਹਨਾਂ ਨੂੰ ਪਤਾ ਜੇ ਭਿਉਂਕੇ ਖਾਦੇ ਡਿੱਪਰ ਦੇ ਸਾਡਾ ਹੀ ਖਿਆਲ ਰੱਖਿਆ ਇਹਨਾਂ ਨੇ। ਇਹ ਸਾਡੇ ਨਾਲ ਰਿਹਾ ਨਾ ਮੁੰਡਾ ਹੁਣ ਉਹਨਾਂ ਨੂੰ ਕੋਈ ਕਿਸੇ ਘਾਟਾ ਹੋਇਆ ਚੀਜ਼ ਪਿਆ ਕੇ ਜਾਵੇ।
ਅੰਦਰ ਬੁਲਾ ਲਓ। ਆਜੋ, ਇੱਧਰ ਆਜੋ ਜੀ।
ਉਹ ਜਿੱਦਾਂ ਹੀ ਆ ਨਾ, ਜਿੱਦਾਂ ਅੱਜ ਘਰੋਂ ਨਹੀਂ ਮਿਲਿਆ, ਬਾਹਰੋਂ ਚੋਰੀ ਕਰ ਲਓ।
ਹਾਂ,
ਹਾਂਜੀ ਹਾਂਜੀ।
ਚੋਰੀਆਂ 'ਚ ਵਾਧਾ, ਪਰ ਸਮਾਜ ਤੇ ਫਰਕ ਤੇ ਪੈਂਦਾ ਹੀ ਆ ਨਾ ਫਿਰ।
ਅਸੀਂ ਜਿਹੜਾ ਆਮ ਨਾਗਰਿਕ ਆ, ਬਚ ਕੇ ਚੱਲਣੇ ਵਾਲਾ, ਕੋਈ ਆਪਣੇ ਜੇਵਰ ਮੁੰਦੀ ਪਾ ਕੇ ਤੁਰਿਆ ਆ ਤਾਂ ਉਹ ਆਪਣੇ ਅਹ, ਵਿਆਹ ਸ਼ਾਦੀ ਉਹਦਾ ਘੱਟ ਧਿਆਨ ਹੁੰਦਾ, ਉਹ ਕਹਿੰਦਾ ਮੇਰਾ ਕੋਈ ਗਹਿਣਾ ਨਾ ਖੋਹ ਕੇ ਲੈ ਜਾਵੇ। ਹਾਲਾਤ ਦੇਖੋ, ਇਹ ਆਪਣਾ ਸਮਾਜ ਹੀ ਆ, ਇੱਕ ਬੰਦਾ ਇਹ 'ਤੇ ਕੰਟਰੋਲ ਨਹੀਂ ਕਰ ਸਕਦਾ, ਨਾ ਇੱਕ ਐਮਸੀ ਦੀ ਕੋਈ ਡਿਊਟੀ ਬਣਦੀ। ਮੈਂ ਤਾਂ ਪਹਿਲਾਂ ਹੀ ਗੱਲ ਤੁਹਾਨੂੰ ਉੱਥੋਂ ਸ਼ੁਰੂ ਕੀਤੀ ਆ ਵੀ ਫੈਮਿਲੀ ਤੋਂ ਉੱਠਣਾ ਪਊਗਾ। ਆਪਣੀ ਫੈਮਿਲੀ ਦਾ ਧਿਆਨ ਰੱਖ ਲਿਆ, ਸਮਝ ਲਓ ਵੀ ਅਸੀਂ ਫੈਮਿਲੀ ਜੇ ਆਪਣੀ ਸੇਫ ਆ, ਬੱਚੇ ਠੀਕ ਨੇ, ਫਿਰ ਕੋਸ਼ਿਸ਼ ਕਰੋ ਵੀ ਗੁਆਂਢੀਆਂ ਦੀ ਮਦਦ ਕਰੋ। ਆਂਢ ਗੁਆਂਢ ਜੇ ਕੋਈ ਬੱਚਾ ਖਰਾਬ ਆ, ਮਾੜਾ ਆ, ਉਹਦੀ ਵੀ ਮਦਦ ਕਰੋ। ਉਹਦਾ ਇਹ ਨਾ ਮਜ਼ਾਕ ਉਡਾਓ ਵੀ ਯਾਰ ਇਹਦਾ ਇਹਦਾ ਹੀ ਆ ਇਹ, ਸਾਨੂੰ ਇਹਦੇ ਨਾਲ ਕੀ, ਮੇਰੇ ਠੀਕ ਆ। ਕਿਉਂਕਿ ਇਹ ਸਿਸਟਮ ਜਿਹੜਾ ਹੈ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਜ਼ਰੀਏ ਸਾਡੇ ਘਰ ਵੀ ਪਹੁੰਚਣਾ ਹੈ।
ਸਿੰਪਥੀ ਹੋਣੀ ਜ਼ਰੂਰੀ ਹੈ।
ਬਿਲਕੁਲ।
ਹੁਣ ਕਈ ਵਾਰ ਬੰਦਾ ਰੋਡ ਤੇ ਪੀਤੀ ਖਾਧੀ ਜਾਂਦਾ ਹੈ, ਲੇਕਿਨ ਉਹ ਤੇ ਵੀਹ ਵੀਹ ਮਿੰਟ ਮੂਵੀ ਤਾਂ ਬਣਾਈ ਜਾਂਦੇ ਨੇ, ਉਹਨੂੰ ਰੋਕ ਕੇ ਰੋਡ ਤੇ ਕਹਿ ਨਹੀਂ ਰਿਹਾ ਤੂੰ ਗਿਰ ਜਾਏਗਾ, ਫਿਰ ਗਿਰਿਆ ਹੋਇਆ ਤਾਂ ਦਿਖਾਉਂਦੇ ਨੇ ਉਹ।
ਹਾਂਜੀ ਹਾਂਜੀ ਹਾਂਜੀ। ਹਾਂ, ਉਹਦੇ ਬਾਰੇ ਨਵੇਂ ਲਾਅ ਦੇ ਵਿੱਚ ਮੈਂ ਦੱਸ ਦਿੰਦਾ। ਅੱਗੇ ਸੀਗੀ ਸਜ਼ਾ ਡਰਾਈਵਰ ਨੂੰ ਦੋ ਸਾਲ ਦੀ, ਨਵਾਂ ਅਮੈਂਡਮੈਂਟ ਅੱਜ ਤੋਂ ਹੋ ਗਿਆ ਦਸ ਸਾਲ ਦੀ ਸਜ਼ਾ ਡਰਾਈਵਰ ਨੂੰ। ਜਿਹੜਾ ਬੰਦਾ ਡਰਿੰਕ ਕਰਦਾ, ਸ਼ਰਾਬ ਪੀ ਕੇ ਕਿਤੇ ਐਕਸੀਡੈਂਟ ਕਰਦਾ, ਦਸ ਸਾਲ ਸਜ਼ਾ ਹੋਊਗੀ। ਮਤਲਬ ਕਾਨੂੰਨ ਅੱਜ ਤੋਂ ਇੰਪਲੀਮੈਂਟ ਨਵੇਂ ਹੋ ਗਏ ਆ। ਕਿਸੇ ਨੇ ਰੋਡ ਤੇ ਚੱਲਣਾ, ਆਪਣਾ ਪੂਰਾ ਪ੍ਰਪੇਅਰ ਹੋ ਕੇ ਚੱਲੇ। ਮੈਂ ਸ਼ਾਮ ਨੂੰ ਨਾਕਾ ਲਾਣਾ, ਨਾਲ ਇਹ ਵੀ ਮੈਂ ਤੁਹਾਨੂੰ ਸੁਨੇਹਾ ਦੇਣਾ, ਇੱਥੇ ਮੋਟਰਸਾਈਕਲਾਂ ਵਾਲੇ, ਮੁੜ ਕੇ ਸਕੂਟਰਾਂ ਵਾਲੇ, ਅਸੀਂ ਜੀ ਦਰਦ ਦੀ ਦਵਾਈ ਲੈਣ ਆਏ, ਫਲਾਣੇ ਦੀ ਆਏ ਆ। ਫਿਰ ਮਾਵਾਂ ਮਗਰ ਆ ਜਾਂਦੀਆਂ ਜੀ, ਸਾਡੇ ਬੱਚੇ ਨੂੰ ਤੁਸੀਂ ਇਹੋ ਚਲਾਨ ਕਰਤਾ, ਨਾ ਤਾਂ ਹੈਲਮਟ ਸਿਰ ਤੇ ਆ। ਇੱਥੋਂ ਨੇਪਾਲੀ ਦੇ ਘਰ ਵੜਦੇ ਅੱਡੇ ਦੇ ਉੱਤੇ ਦੁਕਾਨ ਤੇ ਬਰਗਰ ਲੈਣ, ਤੇ ਤਿੰਨ ਤਿੰਨ ਚੜੇ ਹੁੰਦੇ ਉੱਤੇ, ਲਾਇਸੈਂਸ ਕਿਸੇ ਕੋਲ ਨਹੀਂ ਹੈ। ਠੀਕ ਹੈ ਕਿ ਨਹੀਂ? ਲਾਇਸੈਂਸ ਬਣਾ ਕੇ ਦਿਓ ਆਪਣੇ ਬੱਚਿਆਂ ਨੂੰ, ਫਿਰ ਮੋਟਰਸਾਈਕਲ ਦੇ ਕੇ ਭੇਜੋ।
ਨੰਬਰ ਪਲੇਟਾਂ ਵਗੈਰਾ ਪੂਰੀਆਂ।
ਪੂਰਾ ਆਪਣਾ ਨੰਬਰ ਪਲੇਟ ਵਗੈਰਾ ਪੂਰੀ ਐਨ ਪ੍ਰੋਪਰ ਤਿਆਰ ਕਰਕੇ ਲਵਾਈ ਹੋਈ। ਪੰਜਾਹ ਪਰਸੈਂਟ ਮੋਟਰਸਾਈਕਲ ਪਾਇਲ 'ਚ ਮੈਂ ਕਹਿ ਟੁੱਟੇ ਆਏ ਹੋਏ ਆ।
ਗੱਲ ਪਤਾ ਕੀ ਆ, ਤੁਹਾਨੂੰ ਇੱਕ ਦੀ ਗੱਲ ਤੁਹਾਨੂੰ ਗੱਲ ਰੁਕਦੀ ਆ। ਨੰਬਰ ਪਲੇਟ ਜੇ ਨਹੀਂ ਸਰਕਾਰ ਸੌ ਰੁਪਏ ਦੀ ਲੱਗਦੀ ਨੰਬਰ ਪਲੇਟ। ਨੰਬਰ ਦਾ ਕਾਰਨ ਪਤਾ ਕੀ ਹੈ, ਕਿਉਂ ਜ਼ੋਰ ਦਿੰਦੇ? ਮੰਨ ਲਓ ਸੌ ਮੋਟਰਸਾਈਕਲ ਜਾਣ ਡਿਆ, ਜਿਹਦੇ ਨਹੀਂ ਲੱਗੀ ਪੰਜਾਂ ਦੇ, ਉਹ ਪੰਜ ਰੋਕਾਂਗੇ ਅਸੀਂ, ਸ਼ੱਕੀ ਹੋ ਗਏ ਨਾ ਆਪੇ। ਜੇ ਮੰਨ ਲਓ ਸੌ ਚੋਂ ਨੱਬੇ ਨੂੰ ਨਹੀਂ ਲੱਗੀ ਤਾਂ ਫਿਰ ਅਸੀਂ ਕਿਹਨੂੰ ਕਿਹਨੂੰ ਰੋਕ ਕੇ ਤੇ ਫਿਰ ਸਰਕਾਰ ਹਰਾਸ ਕਰਦੇ। ਜੇ ਬੰਦਾ ਸਹੀ ਹੈ, ਲੱਗੀ ਹੋਊਗੀ, ਅਸੀਂ ਕਹਿਣਾ ਕੋਈ ਗੱਲ ਨਹੀਂ, ਨੰਬਰ ਪਲੇਟ ਲੱਗੀ ਓਕੇ। ਜਿਹਨਾਂ ਨਹੀਂ ਲੱਗੀ ਕੋਈ ਨਾ ਰੋਕਾਂਗੇ ਆਪਾਂ, ਤੇ ਸਾਡਾ ਵੀ ਕੰਮ ਘੱਟ ਜਾਂਦਾ, ਠੀਕ ਹੈ ਨਾ? ਆਮ ਪਬਲਿਕ ਪਰੇਸ਼ਾਨ ਨਹੀਂ ਹੁੰਦੀ। ਉਹ ਤਾਂ ਨਾ ਸਾਰੇ ਨੂੰ ਰੋਕੋ ਕਾਗਜ਼। ਨੰਬਰ ਪਲੇਟ ਜੇ ਤੁਹਾਡੀ ਲੱਗੀ, ਤੁਹਾਨੂੰ ਮੇਰੇ ਖਿਆਲ ਨਹੀਂਗਾ ਕਿ ਕੋਈ ਇੱਕ ਅੱਧਾ ਪਰਸੈਂਟ ਕੋਈ ਰੋਕ ਲੈ ਰੋਕ ਲੈ। ਜੇ ਪ੍ਰੋਪਰ ਨੰਬਰ ਪਲੇਟ ਲੱਗੀ, ਕੋਈ ਨਾਕੇ ਤੇ ਕੋਈ ਨਹੀਂ ਰੋਕ। ਤੁਹਾਡੇ ਕੋਲ ਕਾਗਜ਼ ਇੱਕ ਅੱਧਾ ਘੱਟ ਵੀ ਆ ਨਾ, ਤੁਸੀਂ ਨਿਕਲ ਜਾਣਾ। ਜੇ ਨੰਬਰ ਪਲੇਟ ਨਹੀਂ ਲੱਗੀ, ਫਿਰ ਤੁਹਾਨੂੰ ਰੋਕਣਾ ਹੀ ਰੋਕਣਾ। ਵੀਹ ਸਵਾਲ ਹੋਣੇ, ਚੋਰੀ ਦਾ ਵਾ, ਇਹ ਆ, ਉਹ ਆ, ਪੁਲਿਸ ਨੇ ਕਰਨਾ।
ਸਰ ਜੇ ਰੋਕ ਲਈਦਾ ਫਿਰ ਮਾਮਾ ਹੱਥ ਜੋੜ ਕੇ ਖੜੇ ਨੇ, ਇਹ ਤਾਂ ਜੀ ਅਸੀਂ ਕਿਸ਼ਤਾਂ ਤੇ ਲਿਆ ਆ, ਕਿਸ਼ਤਾਂ ਵਾਲੇ ਤਾਂ ਕਿਸ਼ਤਾਂ ਲਈ ਜਾਣੀ, ਮੈਨੂੰ ਆਪਣੀ ਡਿਊਟੀ ਕਰਨੀ ਪੈਣੀ।
ਆਹ ਉਹ
ਆਪਣੀ ਪਲੇਟ ਪਲੂਟ ਲਵਾ ਕੇ ਵਧੀਆ, ਮਤਲਬ ਜ਼ਿਆਦਾ ਨੁਕਸ ਨਾ ਹੋਣ, ਇੱਕ ਦਾ ਤਾਂ ਚੱਲ ਬਰਦਾਸ਼ਤ ਹੋ ਜਾਂਦਾ, ਇੱਕ ਦਾ ਤਾਂ ਕਵਰ ਕਰ ਲਾਂਗੇ, ਕੋਈ ਗੱਲ ਨਹੀਂ। ਜੇ ਸਾਰੇ ਆਪਾਂ ਲਾਅ ਨੂੰ ਫੋਲੋ ਕਰਕੇ ਨਹੀਂ ਚੱਲਣਾ ਹੈ, ਕੋਈ ਐਕਸੀਡੈਂਟ ਰਾਹ 'ਚ ਹੋ ਜਾਏ, ਕੀ ਮਿਲਣਾ ਆਪਾਂ ਨੂੰ? ਇੱਕ ਰੁਪਈਆ ਨਹੀਂ ਮਿਲਦਾ। ਇੰਸ਼ੋਰੈਂਸ ਵਗੈਰਾ ਕਲੇਮ ਤਾਂ ਹੀ ਮਿਲੂਗਾ ਜੇ ਪੇਪਰ ਪੂਰੇ ਹੋਣ ਆਪਣੇ ਸਾਹਮਣੇ।
ਐਸਡੀਐਮ ਸਾਹਿਬ, ਸਾਰਿਆਂ ਦਾ ਧੰਨਵਾਦ।